ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਬੀਡੀ ਮੈਮੋਰੀਅਲ ਸੁਸਾਇਟੀ ਫਾਜ਼ਿਲਕਾ ਦੇ ਚੇਅਰਮੈਨ ਸ਼੍ਰੀ ਬੰਟੀ ਸਚਦੇਵਾ ਅਤੇ ਸਮਾਜ ਸੇਵੀ ਅਤੇ ਇੱਕੀ ਨੰਬਰ ਵਾਰਡ ਦੇ ਕੌਂਸਲਰ ਮੈਡਮ ਪੂਜਾ ਲੂਥਰਾ ਵੱਲੋਂ ਇੱਕ ਗਰੀਬ ਮਾਤਾ ਦੇ ਘਰ ਵਿੱਚ ਰਾਸ਼ਨ ਦਿੱਤਾ ਗਿਆ ਅਤੇ ਵੱਧਦੀ ਠੰਡ ਦੇ ਕਹਿਰ ਨੂੰ ਬਚ- ਤੋਂ ਬਚਾਉਣ ਵਾਸਤੇ ਰਜਾਈ ਦਿੱਤੀ ਗਈ। ਗੌਰਤਲਬ ਹੈ ਕਿ ਗਰੀਬਾਂ ਦੇ ਮਸੀਹਾ ਬੰਟੀ ਸਚਦੇਵਾ ਤੇ ਮੈਡਮ ਪੂਜਾ ਲੂਥਰਾ ਹਰ ਵਕਤ ਸ਼ਹਿਰ ਵਿੱਚ ਜਗ੍ਹਾ ਜਗ੍ਹਾ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ। ਸਾਡੇ ਚੈਨਲ ਵੱਲੋਂ ਵੀ ਇਸ ਨੋਏ- ਨੇਕ ਜੋੜੀ ਦਾ ਹੈਲਪਲਾਈਨ ਨੰਬਰ ਜਾਰੀ ਕੀਤਾ ਜਾ ਰਿਹਾ ਹੈ। ਜੇਕਰ ਕਿਸੇ ਨੂੰ ਕਿਸੇ ਪ੍ਰਕਾਰ ਦੀ ਮਦਦ ਦੀ ਜ਼ਰੂਰਤ ਹੈ ਤਾਂ ਇਹਨਾਂ ਦਾ ਨੰਬਰ ਨੋਟ ਕਰੋ, ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ। ਅਸੀਂ ਇੱਕ ਵਾਰ ਫੇਰ ਨੰਬਰ ਤੁਹਾਨੂੰ ਨੋਟ ਕਰਵਾ ਰਹੇ ਹਾਂ, ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ। ਇਹ ਮੈਡਮ ਪੂਜਾ ਲੂਥਰਾ ਦਾ ਨੰਬਰ ਹੈ ਜੀ। ਬੰਟੀ ਸਚਦੇਵਾ ਜੀ ਦਾ ਵੀ ਨੰਬਰ ਇਹੀ ਹੈ। ਜੇਕਰ ਤੁਸੀਂ ਕਿਸੇ ਨੇ ਵੀ ਕਿਸੇ ਪ੍ਰਕਾਰ ਦੀ ਮਦਦ ਦੀ ਲੋੜ ਹੈ ਤਾਂ ਚੌਵੀ ਘੰਟੇ ਵਿੱਚ ਕਿਸੇ ਵੇਲੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। NS live ਤੋਂ ਨਿਸ਼ਾ ਸ਼ਰਮਾ ਦੀ ਰਿਪੋਰਟ।
ਵੀ ਨਾ ਹੀ ਉਧਰਲਾ ਪਾਣੀ ਆਈ ਜਾਂਦਾ, ਨਾ ਹੀ ਉਧਰਲਾ ਆਈ ਜਾਂਦਾ। ਹੋਰ
ਆਓ ਮਾਤਾ ਜੀ, ਇੱਥੇ ਹੈ।
ਉਹ ਨਹੀਂ ਮੰਨ ਸਕਦਾ। ਹੋਰ ਠੀਕ ਹੋ?
ਗਾਵਨ ਤੁਧਨੋ ਤੁਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧੂ।
ਕੀ ਬਣਦਾ ਹੈ ਉਹਦਾ ਤਾਂ ਵਿਚਾਰੀ ਦਾ ਕੋਈ। ਨਹੀਂ ਮਾਂ, ਤੁਸੀਂ ਬੈਠੋ। ਨਹੀਂ ਨਹੀਂ।
ਮੈਂ ਉੱਤੇ ਚੜ ਗਈ ਸੌਣ ਆਈ।
ਅੱਛਾ, ਉੱਪਰ ਹੀ ਰਹਿੰਦੇ ਸੀ?
ਉੱਤੇ ਚੁਬਾਰੇ ਤੇ ਰਹਿੰਦੀ ਮੈਂ ਮੈਂ ਕੋ ਕਹਿਆ ਨਹੀਂ ਜਾਂਦਾ।
ਉਹਦੇ ਖਾਲੀ ਹੋਇਆ ਨਹੀਂ ਉਹਦੇ।
ਅੱਛਾ ਅੱਛਾ ਠੀਕ ਠੀਕ।
ਮੈਂ ਕਿਹਾ ਮੈਂ ਥੱਲੇ ਮਕਾਨ ਲੈ ਲਓ ਕਿਤੇ ਦੇ।
ਅੱਛਾ।
ਲੈ ਜਾਓ ਚਾਰ ਗਿੱਠਾ ਥਾਂ ਇਹਨੂੰ।
ਇਹਨੂੰ ਕਿਹੜਾ ਕੋਦਾ ਮਰਲਾ ਕੇ ਇੱਕ ਥਾਂ ਛੋਟੀ ਜਿਹੀ ਨੇ ਪਾ ਕੇ ਤੇ ਬਹਿ ਜਾਏਗੀ। ਹੋਰ ਨਹੀਂ ਤਾਂ ਨਾ ਚਾਦਰਾਂ ਨਹੀਂ ਬਣਾ ਰਹੇ ਇਹਨੂੰ।
ਮਗਰੋਂ ਆਓ ਤੁਸੀਂ, ਉਹਨੇ ਕੀ ਕਰਨੀ ਹੈ?
ਮੈਂ ਕੀ ਕਰਨੀ?
ਨੀਂਦੇ ਤੱਕ ਵਿਚਾਰੀ।
ਚੱਲ ਮੈਂ ਸਾਰਾ ਇੱਕ ਦੋ ਸਾਲ ਕੀ ਪਤਾ ਲੱਗਣਾ।
ਨਹੀਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ ਬੋਲਣਾ।
ਮਾਤਾ, ਕੀ ਗੱਲ ਹੋ ਗਈ? ਅੱਜ ਇਹ ਆਏ ਆ ਤੁਹਾਡੇ ਕੋਲ, ਕੀ ਕੀ ਲੈ ਕੇ ਆਏ ਆ? ਹੈ, ਕੀ ਲੈ ਕੇ ਆਏ ਆ?
ਰਾਸ਼ਨ।
ਰਾਸ਼ਨ ਲੈ ਕੇ ਆਏ ਆ। ਤੇ ਇਹ ਘਰੇ ਰਾਸ਼ਨ ਵਾ- ਦਾ ਕੋਈ ਅਰੇਂਜਮੈਂਟ ਨਹੀਂ ਹੈਗਾ? ਕੋਈ ਕਮਾਉਣ ਵਾਲਾ ਨਹੀਂ ਹੈ? ਅੱਛਾ।
ਪੁੱਛ ਲਓ ਵਿਚਾਰੇ।
ਅੱਛਾ, ਤੇ ਅੱਜ ਕ- ਤੁਹਾਡੇ ਕੋਲ ਆਏ ਆ, ਪੂਜਾ ਲੂਥਰਾ ਆਏ ਆ, ਬੰਟੀ ਵੀਰਾ ਆਏ ਆ, ਇਹ ਕੀ ਲੈ ਕੇ ਆਏ ਆ? ਕੀ ਕੀ ਲੈ ਕੇ ਆਏ ਤੁਹਾਡੇ ਵਾਸਤੇ ਆ ਤਾਂ?
ਆ ਤੁਹਾਡਾ ਰਾਸ਼ਨ।
ਲੈ ਲੈ ਮਾਤਾ, ਆ ਤੇਰੇ ਵਾਸਤੇ ਗਰਮ
ਆ ਰਜਾਈ ਹੈਗੀ ਤੁਹਾਡੀ, ਠੀਕ ਹੈ।
ਹਾਂ
ਲੈ, ਮੈਂ ਕਿਹਾ ਮਾਤਾ ਨੇ ਕੱਲਾ ਰਾਸ਼ਨ ਮੰਗਿਆ, ਮੈਂ ਕਿਹਾ ਆਪਾਂ ਮਾਤਾ ਦੇ ਜਾਈ।
ਹਾਂ, ਨਹੀਂ ਨਹੀਂ, ਚਲੋ।
ਅਸੀਂ ਇੱਥੇ ਵੀ ਤੁਹਾਨੂੰ ਵੀ ਦਿੰਦੀ ਸਾਰਿਆਂ ਨੂੰ।
ਮੈਂ ਤਾਂ ਤੁਹਾਡਾ ਅੱਠੋਂ ਪੈਰ ਨਾਲ ਲੈਂਦੀ ਆ, ਅੱਠੋਂ ਪੈਰ।
ਹਾਂ ਹਾਂ, ਨਹੀਂ ਨਹੀਂ, ਵਾਧੂ ਕੁਝ ਕਰੀ ਜਾਂਦੇ ਜੀ
ਉਹ ਮੈਂ ਇਹ ਕਹਿੰਦੀ ਮੈਂ ਮਹਾਰਾਜ
ਖੁਸ਼ ਹੈ ਮਾਤਾ?
ਐਵੇਂ ਤੁਸੀਂ।
ਹਾਂ ਖੋਲ।
ਖੁਸ਼ ਹੈ?
ਹਾਂ
ਹੁਣ ਇਹਨਾਂ ਨੂੰ ਪਿਆਰ ਦੇ ਸਾਰਿਆਂ ਨੂੰ
ਮਾਤਾ ਇਹ
ਹਾਂ ਹਾਂ ਹਾਂ, ਉੱਠ
ਜਿਹੜੇ ਆਏ ਨੇ।
ਨਹੀਂ ਨਹੀਂ,
ਕੇ ਹਾਂ। ਹੋਰ ਇਹਨੇ ਵੱਡੀ ਵੱਡੀ ਉਮਰਾਂ ਕਰੇ ਉਹਨੂੰ ਕਾ ਮਾਲਕ ਤੁਹਾਡੀ ਹੈ ਕਿ ਨਹੀਂ?
ਮਹਾਰਾਜ ਜ਼ਿਆਦਾ ਦੇ।
ਹਾਂ ਜੀ, ਹੋਰ ਆਸ਼ੀਰਵਾਦ ਦੇ ਸਗੋਂ।
ਜਿੰਦਾ ਤੋਂ ਨਹੀਂ ਹੁੰਦਾ ਕੋਈ ਤਾਂ ਆਸਰਾ ਹੁੰਦਾ ਹੀ।
ਆ ਲੈ, ਉਹ ਪਰਮਾਤਮਾ ਹੁੰਦਾ ਜੀ।
ਪਰਮਾਤਮਾ ਬੈਠਾ ਜੀ, ਪਰਮਾਤਮਾ ਤੋਂ ਵੱਡੀ ਕੋਈ।
ਚਲਾਓ ਜੀ ਮਾਤਾ, ਉੱਪਰ ਚੱਲਦੇ ਆ।
ਹਾਂ ਹਾਂ।
ਆ ਜਾਓ, ਆ ਜਾਓ।
ਜਾਣਾ ਮੈਂ ਜਾਣਾ
ਆਈ ਲੈਣੀ ਹੈ ਚੜ੍ਹਨੀ, ਮੇਰੇ ਕੋਲ ਨਾ ਪੁੱਤ ਚੜਿਆ ਨਹੀਂ ਜਾਂਦਾ, ਮੇਰੇ ਕੋਲ ਮੈਂ ਲੱਥਾਂ ਜਾਵੇ।
ਜਾਣਾ ਜਾਣਾ।
ਅੱਖ- ਅੱਖਾਂ ਮੇਰੀਆਂ ਦੋਵੇਂ ਬਣੀਆਂ ਹੋਈਆਂ।
ਹੈ।
ਵਧੀਆ ਮਾਤਾ, ਆ ਆ ਰਾਸ਼ਨ ਠੀਕ ਹੈ, ਆ ਲਓ।
ਹਲੋ, ਹਾਂ,
ਹੈਂ।
ਆ ਰਜਾਈ ਤੁਹਾਡੀ।
ਕੱਲੇ ਰਹਿੰਦੇ ਹੋ?
ਕੱਲੀ ਉਹ ਕੱਲੀ ਕੱਲੀ ਮਤਾਲ ਆ, ਰਾਤ ਨੂੰ ਮੈਨੂੰ ਕੁਛ ਹੋ ਜਾਵੇ ਮੈਂ ਕੱਲੀ।
ਹੈ? ਓਹੋ,
ਉਹ ਕੁਛ ਨਹੀਂ ਹੁੰਦਾ ਮਾਤਾ,
ਕੁਛ ਨਹੀਂ ਹੁੰਦਾ।
ਤੇ ਮੈਂ
ਹਾਂ,
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ,
ਨਾ ਮੈਂ ਥੱਲੇ ਲੈ ਜਾਓ ਕਿਤੇ ਕਮਰਾ ਤੇ ਮੈਂ ਥੱਲੇ ਰਹਾਂਗੀ।
ਕੁਛ ਨਹੀਂ ਹੁੰਦਾ।
ਹਾਂਜੀ ਵੀਰੇ, ਹੈਲੋ।
ਹਾਂ,
ਨਮਸਕਾਰ ਜੀ, ਮੈਂ ਬੰਟੀ ਸਚਦੇਵਾ, ਚੇਅਰਮੈਨ ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ society Fazilka ਤੇ ਜ਼ਿਲ੍ਹਾ ਪ੍ਰਧਾਨ ਆਲ ਇੰਡੀਆ ਅਰੋੜਾ ਖੱਤਰੀ ਪੰਜਾਬੀ ਕਮਿਊਨਿਟੀ ਫਾਜ਼ਿਲਕਾ। ਅੱਜ ਸਾਡੀ ਸੁਸਾਇਟੀ ਵੱਲੋਂ ਇੱਕ ਜ਼ਰੂਰਤਮੰਦ ਪਰਿਵਾਰ, ਜੋ ਮਾਤਾ ਇਕੱਲੇ ਰਹਿੰਦੇ ਸੀ, ਉਹਨਾਂ ਨੂੰ ਰਾਸ਼ਨ ਦੀ ਲੋੜ ਸੀ। ਆਈ ਵਾਰੀ ਰਾਸ਼ਨ ਦੇਈਦਾ ਆਈ ਮੰਥ ਹੀ, ਤੇ ਜਿਹੜੇ ਮਹੀਨੇ ਮਾਤਾ ਨੂੰ ਲੋੜ ਪੈਂਦੀ, ਸਾਡੇ ਕੋਲ ਆ ਕੇ ਆਫਿਸ ਲੈ ਜਾਂਦੇ ਨੇ। ਤੇ ਅੱਜ ਬਕੈਨ ਵਾਲੇ ਮੈਰਾਥਨ ਰੇਸ ਸੀ, ਉੱਥੇ ਬਿਜ਼ੀ ਹੋਣ ਕਰਕੇ ਮਾਤਾ ਜੀ ਦਾ ਫੋਨ ਆਇਆ ਸੀ ਕਿ ਰਾਸ਼ਨ ਚਾਹੀਦਾ ਹੈ, ਤੇ ਅਸੀਂ ਰਾਸ਼ਨ ਵੀ ਦਿੱਤਾ ਹੈ ਤੇ ਸਰਦੀ ਨੂੰ ਵੇਖਦੇ ਹੋਏ ਮਾਤਾ ਨੂੰ ਇੱਕ ਰਜਾਈ ਵੀ ਦਿੱਤੀ ਹੈ। ਤੇ ਤੁਹਾਨੂੰ ਵੀ ਲੱਗਦਾ ਕਿਤੇ ਤੁਹਾਡੇ ਆਸ-ਪਾਸ ਕਿਸੇ ਨੂੰ ਰਾਸ਼ਨ ਦੀ ਲੋੜ ਹੈ, ਜ਼ਰੂਰਤਮੰਦ ਪਰਿਵਾਰ ਨੂੰ, ਜਾਂ ਸਰਦੀ ਦੇਖਦੇ ਹੋਏ ਕੋਈ ਗਰਮ ਕੱਪੜੇ ਦੀ ਲੋੜ ਹੈ, ਕਿਸੇ ਤਰ੍ਹਾਂ ਦੀ ਲੋੜ ਹੈ, ਸਾਨੂੰ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਤੇ ਕੰਟੈਕਟ ਕਰ ਸਕਦਾ ਹੈ। ਪੂਜਾ ਲੂਥਰਾ ਮੈਡਮ ਦਾ ਆਫਿਸ ਸਲੇਮ ਸ਼ਾਹ ਰੋਡ, ਧਵਨ ਡੈਰੀ ਦੇ ਸਾਹਮਣੇ, ਨਾ ਰੇਣੂ ਥੋੜੀਏ ਦੇ ਹਸਪੀਟਲ ਦੇ ਨਾਲ ਹੈ, ਉੱਥੇ ਆ ਕੇ ਹੀ ਕੰਟੈਕਟ ਕਰ ਸਕਦਾ ਹੈ। ਧੰਨਵਾਦ ਜੀ।
ਇੱਕ ਵਾਰੀ ਆਪਣਾ ਫੋਨ ਨੰਬਰ ਤੁਸੀਂ ਜ਼ਰੂਰ ਰਿਪੀਟ ਕਰੋ ਵੀ ਤਾਂ ਕਿ ਜਿਹੜੇ ਵੀ ਜ਼ਰੂਰਤਮੰਦ ਹੈ ਉਹ ਤੁਹਾਡਾ ਲਾਭ ਲੈ ਸਕਣ ਤੁਹਾਡੇ ਤੋਂ, ਕਿ ਤੁਸੀਂ ਬਹੁਤ ਅੱਛੀ ਸਮਾਜ ਸੇਵਾ ਕਰ ਰਹੇ ਹੋ, ਇੱਕ ਸੋਸ਼ਲ ਵਰਕਰ ਹੋ ਪੂਜਾ ਦੀਦੀ। ਤੁਸੀਂ ਬਹੁਤ ਹੀ ਪਿਛਲੇ ਕੁਝ ਸਮੇਂ ਤੋਂ ਲੱਗੇ ਹੋਏ ਹੋ ਇਸ ਨੇਕ ਕੰਮ ਦੇ ਵਿੱਚ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਵੀ ਸਾਡੇ ਜ਼ਰੂਰਤਮੰਦ ਲੋਕ ਹੈ ਉਹ ਤੁਹਾਡੇ ਨਾਲ ਕੰਟੈਕਟ ਕਰਨ ਤਾਂ ਕਿ ਉਹ ਤੁਹਾ ਆਪਦਾ ਲਾਭ ਲੈ ਸਕਣ। ਆਪਦਾ ਫੋਨ ਨੰਬਰ ਤੁਸੀਂ ਇੱਕ ਵਾਰੀ ਨਹੀਂ, ਦੋ ਤਿੰਨ ਵਾਰੀ ਰਿਪੀਟ ਕਰੋ ਵੀ ਤਾਂ ਕਿ
ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਸਾਡਾ ਹੈਲਪਲਾਈਨ ਨੰਬਰ ਹੈ। ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਸਾਡਾ ਹੈਲਪਲਾਈਨ ਨੰਬਰ ਹੈ। ਅਠਾਨਵੇਂ ਇੱਕ ਸੌ ਉਣਾਹਠ ਅਠੱਤਰ ਪੰਜ ਸੌ ਤਿਹੱਤਰ, ਅਠਾਨਵੇਂ ਇੱਕ ਸੌ ਉਣਾਹਠ ਅਠੱਤਰ ਪੰਜ ਸੌ ਤਿਹੱਤਰ, ਇਹ ਸਾਡੇ ਮੋਬਾਈਲ ਨੰਬਰ ਹੈਗੇ ਨੇ। ਤੇ ਜਿਵੇਂ ਵੀ ਕਿਸੇ ਨੂੰ ਕੋਈ ਲੱਗਦਾ ਹੈ ਕਿ ਕੋਈ ਜ਼ਰੂਰਤਮੰਦ ਪਰਿਵਾਰ ਹੈ, ਉਹਨੂੰ ਰਾਸ਼ਨ ਦੀ ਲੋੜ ਹੈ ਤੇ ਉਹਦੇ ਅੱਗੇ ਪਿੱਛੇ ਕੋਈ ਵੀ ਨਹੀਂ ਹੈ ਤੇ ਬਹੁਤ ਜ਼ਰੂਰਤਮੰਦ ਪਰਿਵਾਰ ਹੈ ਤੇ ਉਹਨੂੰ ਕੋਈ ਗ- ਗਰਮ ਕੱਪੜੇ ਦੀ ਲੋੜ ਹੈ ਸਰਦੀ ਨੂੰ ਵੇਖਦੇ ਹੋਏ, ਤੁਹਾਡੇ ਆਸ-ਪਾਸ ਤੁਹਾਨੂੰ ਲੱਗਦਾ ਹੀ ਹੈ ਸੜਕਾਂ ਤੇ ਕੋਈ ਬੈਠੇ ਹੁੰਦੇ ਆ, ਉਹਨੂੰ ਸਰ- ਸਰਦੀ ਵੇਖਦੇ ਗਰਮ ਕੱਪੜੇ ਦੀ ਲੋੜ ਹੈ, ਉਹ ਵੀ ਸਾਨੂੰ ਕੰਟੈਕਟ ਕਰ ਸਕਦਾ ਨੰਬਰਾਂ ਤੇ, ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਨੰਬਰ, ਅਠਾਨਵੇਂ ਇੱਕ ਸੌ ਉਣਾਹਠ ਅਠੱਤਰ ਪੰਜ ਸੌ ਤਿਹੱਤਰ ਨੰਬਰ ਤੇ ਸਾਡੇ ਨਾਲ ਕਨ- ਕਰ ਸਕਦੇ ਕੰਸਰਨ ਤੇ ਸਾਡੇ ਆਫਿਸ ਵੀ ਸਲੇਮ ਸ਼ਾਹ ਰੋਡ, ਪੂਜਾ ਲੂਥਰਾ ਮੈਡਮ ਦੇ ਆਫਿਸ ਵੀ ਆ ਸਕਦਾ ਹੈ। ਧੰਨਵਾਦ ਜੀ।
ਹਾਂਜੀ ਮੈਡਮ ਪੂਜਾ ਲੂਥਰਾ, ਤੁਸੀਂ ਦੱਸੋ ਵੀ ਤੁਸੀਂ ਬਹੁਤ ਹੀ ਨੇਕ ਕੰਮ ਕਰ ਰਹੇ ਹੋ, ਸਾਰਾ ਦਿਨ ਚੌਵੀ ਘੰਟੇ ਤੁਹਾਡੀ ਸਰਵਿਸ ਜਾਰੀ ਹੈ ਤੇ ਅੱਜ ਤੁਸੀਂ ਮਾਤਾ ਜੀ ਕੋਲ ਆਏ ਹੋ, ਇਹਦੇ ਬਾਰੇ ਤੁਸੀਂ ਦੱਸੋ।
ਬਿਲਕੁਲ। ਅ, ਚੰਗੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਅ, ਨਮਸਕਾਰ ਜੀ। ਅ, ਬਿਲਕੁਲ ਜੀ, ਸਾਡੀ society doctor B D Sachdeva memorial welfare society ਔਰ ਆਲ ਇੰਡੀਆ ਅਰੋੜਾ ਖੱਤਰੀ ਪੰਜਾਬੀ ਕਮਿਊਨਿਟੀ ਦੇ ਸਾਂਝੇ ਪ੍ਰਯਤਨਾਂ ਦੇ ਨਾਲ ਸਾਡੀ ਲਗਾਤਾਰ ਕੋਸ਼ਿਸ਼ ਹੈ ਕਿ ਅਸੀਂ ਕਿਸੇ ਵੀ ਜ਼ਰੂਰਤਮੰਦ ਦੀ ਸਹਾਇਤਾ ਕਰ ਸਕੀਏ ਔਰ ਐਜੂਕੇਸ਼ਨ ਦੇ ਮਾਮਲੇ ਦੇ ਵਿੱਚ, ਸਿਹਤ ਪੱਖੋਂ ਜਿਹੜੇ ਸਾਡੀ ਸੁਸਾਇਟੀ ਲਗਾਤਾਰ ਜਿਹੜਾ ਪ੍ਰਯਤਨ ਕਰ ਰਹੀ ਹੈ, ਕੈਂਪ ਵੀ ਲਗਾ ਰਹੀ ਹੈ। ਤਾਂ ਹਰ ਪਰਿਵਾਰ, ਜ਼ਰੂਰਤਮੰਦ ਪਰਿਵਾਰ ਜਿਹਨੂੰ ਰਾਸ਼ਨ ਦੀ ਜ਼ਰੂਰਤ ਹੈ ਜਾਂ ਕਿਸੇ ਹੋਰ ਸਮੱਗਰੀ ਦੀ ਜ਼ਰੂਰਤ ਹੈ, ਤਾਂ ਅਸੀਂ ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਤੱਕ ਉਹ ਰਾਹਤ ਸਮੱਗਰੀ ਜਿਹੜੀ ਉਹ ਪਹੁੰਚਾਉਂਦੇ ਹਾਂ। ਤਾਂ ਇਹ ਬਜ਼ੁਰਗ ਮਾਤਾ ਜੋ ਸਾਡੇ ਕੋਲੋਂ ਪਿਛਲੇ ਕਾਫੀ ਟਾਈਮ ਤੋਂ ਸਾਡੇ ਕੋਲ ਆਉਂਦੇ ਨੇ ਔਰ ਇਕੱਲੇ ਵੀ ਰਹਿੰਦੇ ਨੇ ਤੇ ਇਹਨਾਂ ਦਾ ਪਰਿਵਾਰ ਦੇ ਵਿੱਚ ਕੋਈ ਵੀ ਨਹੀਂ, ਤਾਂ ਰਾਸ਼ਨ ਦੀ ਸਹਾਇਤਾ ਜਾਂ ਮਾਤਾ ਜੀ ਦਾ ਸਿਲੰਡਰ ਹੈ ਉਹਨੂੰ ਭਰਵਾਉਣ ਦੇ ਵਿੱਚ ਅਸੀਂ ਜਿਹੜਾ ਯੋਗਦਾਨ ਦਿੰਦੇ ਰਹੇ ਹਾਂ। ਤਾਂ ਅੱਜ ਮਾਤਾ ਜੀ ਦੇ ਘਰ ਤੱਕ ਪਹੁੰਚ ਕੀਤੀ ਹੈ ਔਰ ਇਹਨਾਂ ਨੂੰ ਜਿਹੜੀ ਸਰਦੀ ਨੂੰ ਦੇਖਦੇ ਹੋਏ ਰਜਾਈ ਵੀ ਪ੍ਰੋਵਾਈਡ ਕਰਵਾਈ ਹੈ ਤੇ ਨਾਲ ਹੀ ਰਾਸ਼ਨ ਸਮੱਗਰੀ ਜਿਹੜੀ ਪ੍ਰੋਵਾਈਡ ਕਰਵਾਈ ਹੈ। ਔਰ ਇਹੀ ਕਵਾਂਗੀ ਕਿ ਤੁਹਾਡੇ ਆਸ-ਪਾਸ ਅਗਰ ਲੋਕੈਲਿਟੀ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਵੀ ਪਰਿਵਾਰ ਦਿਖਦਾ ਹੈ ਜਿਹਨੂੰ ਰਿਐਲਿਟੀ ਦੇ ਵਿੱਚ ਜ਼ਰੂਰਤ ਹੈ, ਤਾਂ ਤੁਸੀਂ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਨੰਬਰ ਤੇ ਸਾਨੂੰ ਸੰਪਰਕ ਕਰ ਸਕਦੇ ਹੋ। ਸਾਡੀ ਸੁਸਾਇਟੀ, ਸਾਡੀ ਪੂਰੀ ਟੀਮ ਮੈਂਬਰ ਤੁਹਾਡੇ ਤੱਕ ਪਹੁੰਚ ਕਰਨਗੇ ਔਰ ਤੁਹਾਨੂੰ ਜਿਹੜੀ ਹੈ ਉਹ ਜ਼ਰੂਰਤ ਦੀ ਜਿਹੜੀ ਸਮੱਗਰੀ ਹੈ ਉਹ ਤੁਹਾਨੂੰ ਜਿਹੜੀ ਹੈ ਪ੍ਰੋਵਾਈਡ ਕਰਵਾਈ ਜਾਵੇਗੀ। ਤਾਂ ਲਗਾਤਾਰ ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਉਹਨਾਂ ਪਰਿਵਾਰਾਂ ਨੂੰ ਕੁਝ ਜਿੰਨਾ ਅਸੀਂ ਹੋ ਸਕੇ ਉਹਨਾਂ ਦੀ ਸਹਾਇਤਾ ਕਰੀਏ, ਕਿਉਂਕਿ ਜਦੋਂ ਇਹਨਾਂ ਨੂੰ ਕੋਈ ਚੀਜ਼ ਦਿੱਤੀ ਜਾਂਦੀ ਹੈ ਔਰ ਉਹਨਾਂ 'ਚ ਜਿਹੜੀ ਮੁਸਕਾਨ ਹੁੰਦੀ ਹੈ ਉਹ ਆਪਣੇ ਆਪ ਦੇ ਵਿੱਚ ਹੀ ਇੱਕ ਆਸ਼ੀਰਵਾਦ ਹੁੰਦਾ ਹੈ ਔਰ ਜਿਹੜੇ ਦੁਆਵਾਂ ਇਹਨਾਂ ਵੱਲੋਂ ਮਿਲਦੀਆਂ ਨੇ, ਮੈਨੂੰ ਲੱਗਦਾ ਹੈ ਉਹ ਸਭ ਤੋਂ ਵੱਡੀ ਜਿਹੜੀ ਹੈ ਦੌਲਤ ਹੈ ਦੁਨੀਆ ਦੀ। ਔਰ ਇਹੀ ਕਵਾਂਗੀ ਕਿ ਸਾਨੂੰ ਪਰਮਾਤਮਾ ਵੀ ਨੇਕ ਬੁੱਧੀ ਤੇ ਸਮਰੱਥਾ ਬਖਸ਼ਦਾ ਰਹੇ ਤਾਂ ਕਿ ਅਸੀਂ ਜਿਹੜੀ ਇਹ ਇਹਨਾਂ ਲੋਕਾਂ ਦੀ ਜਿਹੜੀ ਸਹਾਇਤਾ ਆਉਣ ਵਾਲੇ ਟਾਈਮ 'ਚ ਵੀ ਕਰਦੇ ਰਹੀਏ।